ਸਭ ਤੋਂ ਪਹਿਲਾਂ ਪੀਰ ਬੰਦਗੀ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਆਪਣਾ ਜੋ ਅੱਜ ਦਾ ਪੈਗਾਮ ਹੈ, ਆਪਣਾ ਜੋ ਅੱਜ ਦਾ ਵਿਸ਼ਾ ਹੈ, ਉਹ ਹੈ ਪੰਜ ਮਿਰਚਾਂ ਦੇ ਇਸ ਖਾਸ ਅਮਲ ਬਾਰੇ। ਸੰਗਤ ਜੀ, ਸਾਵਨ ਦਾ ਪਵਿੱਤਰ ਮਹੀਨਾ ਚੱਲ ਰਿਹਾ ਹੈ ਅਤੇ ਅਸੀਂ ਸਾਵਨ ਦੇ ਇਸ ਮਹੀਨੇ ਵਿੱਚ ਕਿਸੇ ਵੀ ਬੁੱਧਵਾਰ ਜਾਂ ਕਿਸੇ ਵੀ ਸ਼ਨੀਵਾਰ ਜੇਕਰ ਇਹ ਅਮਲ ਕਰ ਲੈਂਦੇ ਹਾਂ, ਭਾਵ ਕਿ ਲਾਲ ਮਿਰਚਾਂ ਦਾ ਅਮਲ ਕਰ ਲੈਂਦੇ ਹਾਂ, ਤਾਂ ਫਿਰ ਮੰਨ ਕੇ ਚੱਲਣਾ ਸਾਡੀ ਜ਼ਿੰਦਗੀ ਦੀਆਂ ਜ਼ਿਆਦਾਤਰ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਸੰਗਤ ਜੀ, ਇਹ ਸਮੱਸਿਆ ਚਾਹੇ ਧਨ ਬਰਕਤ ਨੂੰ ਲੈ ਕੇ ਹੋਵੇ, ਬੁਰੀ ਨਜ਼ਰ ਨੂੰ ਲੈ ਕੇ ਹੋਵੇ ਅਤੇ ਚਾਹੇ ਤੁਹਾਡੇ ਦੁਸ਼ਮਣ ਜਿਨ੍ਹਾਂ ਦੇ ਕਰਕੇ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਚੱਲ ਰਹੇ ਨੇ। ਸੰਗਤ ਜੀ, ਆਪਣਿਆਂ ਦੇ ਕਰਕੇ ਜਾਂ ਫਿਰ ਦੁਸ਼ਮਣਾਂ ਕਰਕੇ ਜੇਕਰ ਤੁਹਾਨੂੰ ਇਹ ਸ਼ੱਕ ਪੈਂਦਾ ਹੈ ਕਿ ਕਿਸੇ ਨੇ ਤੁਹਾਡੇ ਉੱਪਰ ਜਾਂ ਫਿਰ ਤੁਹਾਡੇ ਘਰ ਬਾਰ ਉੱਪਰ, ਪਰਿਵਾਰ ਉੱਪਰ ਕੁਝ ਕਰਵਾ ਦਿੱਤਾ ਹੈ ਅਤੇ ਜਿਸ ਕਾਰਨ ਅਤੇ ਤੁਹਾਡੇ ਘਰ ਸਮੱਸਿਆ ਚੱਲ ਰਹੀ ਹੈ, ਤਾਂ ਫਿਰ ਸੰਗਤ ਜੀ ਲਾਲ ਮਿਰਚ ਉਹਨਾਂ ਲੋਕਾਂ ਲਈ ਵਰਦਾਨ ਹੋਣ ਵਾਲੀ ਹੈ। ਸੰਗਤ ਜੀ, ਅੱਜ ਤੁਹਾਡੇ ਨਾਲ ਲਾਲ ਮਿਰਚਾਂ ਨਾਲ ਸੰਬੰਧਿਤ ਕਈ ਅਮਲ ਸਾਂਝੇ ਕਰਾਂਗੇ। ਸੰਗਤ ਜੀ, ਚਾਹੇ ਤੁਹਾਡੀ ਕਿਸੇ ਵੀ ਪ੍ਰਕਾਰ ਦੀ ਸਮੱਸਿਆ ਹੋਵੇ, ਅੱਜ ਦੀ ਵੀਡੀਓ ਵਿੱਚ ਦੋ ਤਿੰਨ ਅਮਲ ਸਾਂਝੇ ਕਰਾਂਗੇ। ਤੁਹਾਡੀ ਜੋ ਵੀ ਸਮੱਸਿਆ ਹੈ, ਜੋ ਵੀ ਪ੍ਰੋਬਲਮ ਹੈ, ਤੁਸੀਂ ਉਸ ਦੇ ਆਧਾਰ ਤੇ ਉਹ ਅਮਲ ਕਰ ਸਕਦੇ ਹੋ। ਜਿਵੇਂ ਸੰਗਤ ਜੀ, ਤੁਹਾਡੀ ਪਰੇਸ਼ਾਨੀ ਜੇ ਧਨ ਨਾਲ ਸੰਬੰਧਿਤ ਹੈ ਜਾਂ ਫਿਰ ਕਾਰੋਬਾਰ ਨਾਲ ਸੰਬੰਧਿਤ ਹੈ, ਤੁਹਾਡੀ ਕੋਈ ਦੁਕਾਨਦਾਰੀ ਹੈ ਉਸ ਨਾਲ ਸੰਬੰਧਿਤ ਹੋਵੇ, ਤੁਹਾਡੇ ਘਰ ਦੇ ਕਿਸੇ ਵੀ ਮੈਂਬਰ ਨੂੰ ਜਾਂ ਫਿਰ ਤੁਹਾਨੂੰ ਕੋਈ ਰੋਗ ਲੱਗਾ ਏ ਅਤੇ ਜਿਸ ਰੋਗ ਦੇ ਕਾਰਨ ਤੁਸੀਂ ਦਰ-ਦਰ ਭਟਕਦੇ ਫਿਰਦੇ ਹੋ, ਤਾਂ ਫਿਰ ਸੰਗਤ ਜੀ ਇਹ ਅਮਲ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੇ ਨੇ। ਕਿਉਂਕਿ ਬਹੁਤ ਦਿਨਾਂ ਤੇ ਬਹੁਤ ਸਾਰੀ ਸੰਗਤ ਦੇ ਕਮੈਂਟ ਆ ਰਹੇ ਸੀ, ਕੋਈ ਆਪਣੀ ਕੀ ਸਮੱਸਿਆ ਦੱਸਦਾ ਹੈ ਅਤੇ ਕੋਈ ਆਪਣੀ ਕੀ ਸਮੱਸਿਆ ਦੱਸਦਾ ਹੈ। ਇਸ ਲਈ ਅੱਜ ਤੁਹਾਡੇ ਨਾਲ ਸਾਰੀਆਂ ਹੀ ਸਮੱਸਿਆ ਨਾਲ ਸੰਬੰਧਿਤ ਲਾਲ ਮਿਰਚਾਂ ਦੇ ਇਹ ਅਮਲ ਸਾਂਝੇ ਕਰਾਂਗੇ। ਕਿਉਂਕਿ ਸੰਗਤ ਜੀ, ਲਾਲ ਮਿਰਚ ਅਜਿਹੀ ਚੀਜ਼ ਹੈ ਜਿਹੜੀ ਟੋਟਕੇ ਵਿੱਚ ਜਾਂ ਅਮਲ ਵਿੱਚ ਜੇਕਰ ਇਸਤੇਮਾਲ ਕੀਤੀ ਜਾਵੇ ਤਾਂ ਫਿਰ ਇਹ ਕਿਸੇ ਵੀ ਸਮੱਸਿਆ ਨੂੰ ਖਤਮ ਕਰ ਦਿੰਦੀ ਹੈ। ਤਾਂ ਫਿਰ ਸੰਗਤ ਜੀ, ਤੁਹਾਡੇ ਸਭਨਾਂ ਅੱਗੇ ਇੱਕੋ ਬੇਨਤੀ ਕਰਾਂਗੇ ਕਿ ਤੁਸੀਂ ਇਹਨਾਂ ਸਾਰੇ ਹੀ ਅਮਲਾਂ ਨੂੰ ਪੂਰਾ ਜ਼ਰੂਰ ਸੁਣਨਾ ਜੋ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਕਿਉਂਕਿ ਸੰਗਤ ਜੀ ਇਹ ਅਮਲ ਬਹੁਤ ਹੀ ਖਾਸ ਨੇ। ਜੇਕਰ ਤੁਸੀਂ ਪੂਰਨ ਵਿਧੀ ਨੂੰ ਸਮਝ ਕੇ ਇਹ ਅਮਲ ਕਰਦੇ ਹੋ ਤਾਂ ਫਿਰ ਸੰਗਤ ਜੀ ਯਕੀਨਨ ਤੌਰ ਤੇ ਤੁਹਾਨੂੰ ਤੁਹਾਡੀ ਸਮੱਸਿਆ ਦਾ ਹੱਲ ਜ਼ਰੂਰ ਮਿਲ ਜਾਵੇਗਾ। ਪਰ ਤੁਸੀਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਹੈ। ਤਾਂ ਫਿਰ ਸੰਗਤ ਜੀ, ਪੈਗਾਮ ਨੂੰ ਸ਼ੁਰੂ ਕਰਦੇ ਹਾਂ ਉਸ ਅੱਲਾ ਦੇ ਨਾਮ ਤੇ ਜੋ ਬੜਾ ਹੀ ਮਿਹਰਬਾਨ ਅਤੇ ਕਰਨੀ ਵਾਲਾ ਹੈ। ਸੰਗਤ ਜੀ, ਜਿਵੇਂ ਬਹੁਤੇ ਭਗਤ ਕਮੈਂਟ ਕਰਦੇ ਨੇ ਆਪਣੀ ਸਮੱਸਿਆ ਬਾਰੇ, ਤਾਂ ਫਿਰ ਉਹਨਾਂ ਦੇ ਦੁੱਖਾਂ ਦਾ ਕਾਰਨ ਕੀ ਹੈ? ਸੰਗਤ ਜੀ, ਅਸੀਂ ਸਾਰੇ ਆਪਣੇ ਘਰ-ਬਾਰ ਵਿੱਚ ਪੂਜਾ ਕਰਦੇ ਹਾਂ, ਬੰਦਗੀ ਕਰਦੇ ਹਾਂ, ਚਾਹੇ ਅਸੀਂ ਪੀਰਾਂ ਨੂੰ ਮੰਨਦੇ ਹਾਂ, ਚਾਹੇ ਅਸੀਂ ਕਿਸੇ ਵੀ ਦੇਵੀ ਦੇਵਤੇ ਨੂੰ ਮੰਨਦੇ ਹਾਂ। ਅਸੀਂ ਆਪਣੇ ਘਰ ਵਿੱਚ ਪੀਰਾਂ ਨੂੰ ਜਦੋਂ ਮੰਨਦੇ ਹਾਂ, ਅਸੀਂ ਸਹੀ ਤਰੀਕੇ ਨਾਲ ਚਿਰਾਗ ਵੀ ਰੋਸ਼ਨ ਕਰਦੇ ਹਾਂ। ਤਾਂ ਫਿਰ ਸੰਗਤ ਜੀ, ਅਸੀਂ ਸਮੇਂ-ਸਮੇਂ ਸਿਰ ਤੇ ਪੀਰਾਂ ਦੇ ਦਰਬਾਰ ਤੇ ਵੀ ਜਾਂਦੇ ਹਾਂ। ਜਿਵੇਂ ਜਿਨ੍ਹਾਂ ਭਗਤਾਂ ਦਾ ਲਾਲਾਂ ਵਾਲੀ ਸਰਕਾਰ ਵਿੱਚ ਵਿਸ਼ਵਾਸ ਹੈ ਤਾਂ ਫਿਰ ਉਹ ਨਿਗਾਹੇ ਜਾਂਦੇ ਨੇ, ਅਤੇ ਜਿਨ੍ਹਾਂ ਭਗਤਾਂ ਦਾ ਕੋਟਲੇ ਵਾਲੀ ਸਰਕਾਰ ਵਿੱਚ ਵਿਸ਼ਵਾਸ ਹੈ ਤਾਂ ਫਿਰ ਉਹ ਮਲੇਰਕੋਟਲੇ ਜਾਂਦੇ ਨੇ, ਅਤੇ ਜਿਨ੍ਹਾਂ ਭਗਤਾਂ ਦਾ ਸਾਰੇ ਪੀਰਾਂ ਵਿੱਚ ਵਿਸ਼ਵਾਸ ਹੈ ਤਾਂ ਉਹ ਪੀਰਾਂ ਦੀ ਹਰ ਜਗ੍ਹਾ ਤੇ ਜਾਂਦੇ ਨੇ। ਪਰ ਸੰਗਤ ਜੀ, ਇੰਨੀ ਪੂਜਾ, ਇੰਨੀ ਬੰਦਗੀ ਕਰਨ ਦੇ ਬਾਅਦ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਕਿਉਂ ਆਉਂਦੇ ਨੇ? ਕਿਉਂਕਿ ਸੰਗਤ ਜੀ, ਬਹੁਤ ਸਾਰੀ ਸੰਗਤ ਇਹੀ ਕਮੈਂਟ ਕਰਦੀ ਹੈ ਕਿ ਅਸੀਂ ਪਾਠ ਤਾਂ ਕਰਦੇ ਹਾਂ, ਬੰਦਗੀ ਤਾਂ ਕਰਦੇ ਹਾਂ, ਫਿਰ ਵੀ ਸਾਡੀ ਜ਼ਿੰਦਗੀ ਵਿੱਚੋਂ ਦੁੱਖ ਖਤਮ ਨਹੀਂ ਹੋ ਰਹੇ। ਉਹ ਆਖਦੇ ਨੇ ਕਿ ਸਾਨੂੰ ਇਹ ਸਮੱਸਿਆ ਹੈ, ਸਾਡੇ ਘਰ ਵਿੱਚ ਧਨ ਨਹੀਂ ਖੜਦਾ, ਸਾਡਾ ਕਾਰੋਬਾਰ ਇੱਕਦਮ ਹੀ ਰੁਕ ਗਿਆ ਏ, ਜਾਂ ਫਿਰ ਸਾਡੇ ਘਰ ਵਿੱਚ ਦੁੱਖ ਕਲੇਸ਼ ਰਹਿੰਦਾ ਏ।
ਤਾਂ ਫਿਰ ਸੰਗਤ ਜੀ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਇਸ ਪਿੱਛੇ ਵੱਡਾ ਕਾਰਨ ਸਾਡੇ ਦੁਸ਼ਮਣ ਜਾਂ ਉਹ ਲੋਕ ਹੋ ਸਕਦੇ ਨੇ ਜੋ ਸਾਡੇ ਤੋਂ ਨਫ਼ਰਤ ਕਰਦੇ ਨੇ, ਉਹ ਚਾਹੇ ਆਪਣਾ ਹੈ ਅਤੇ ਚਾਹੇ ਪਰਾਇਆ। ਜਦੋਂ ਕੋਈ ਇਨਸਾਨ ਸਾਨੂੰ ਦੇਖ ਕੇ ਖੁਸ਼ ਨਹੀਂ ਹੁੰਦਾ ਤਾਂ ਫਿਰ ਸੰਗਤ ਜੀ, ਉਸ ਇਨਸਾਨ ਦੇ ਬੋਲਾਂ ਕਰਕੇ, ਨਕਾਰਾਤਮਕ ਊਰਜਾ ਕਰਕੇ ਸਾਡੇ ਘਰ ਦੁੱਖ ਕਲੇਸ਼ ਆਉਂਦੇ ਨੇ। ਅਤੇ ਸੰਗਤ ਜੀ, ਅਸੀਂ ਆਪਣੇ ਘਰ ਵਿੱਚ ਲਾਲ ਮਿਰਚ ਦਾ ਇਸਤੇਮਾਲ ਤਾਂ ਕਰਦੇ ਹੀ ਹਾਂ, ਪਰ ਸੰਗਤ ਜੀ, ਲਾਲ ਮਿਰਚ ਸਾਡੇ ਸਿਰਫ ਰਸੋਈ ਵਿੱਚ ਇਸਤੇਮਾਲ ਨਹੀਂ ਹੁੰਦੀ। ਜੇਕਰ ਅਸੀਂ ਇਸ ਦਾ ਉਪਯੋਗ ਸਹੀ ਵਿਧੀ ਨਾਲ ਅਮਲਾਂ ਵਿੱਚ ਕਰਾਂਗੇ ਤਾਂ ਫਿਰ ਅਸੀਂ ਆਪਣੀ ਹਰ ਸਮੱਸਿਆ ਦਾ ਹੱਲ ਕਰ ਸਕਦੇ ਹਾਂ। ਇਸ ਲਈ ਸੰਗਤ ਜੀ, ਜੇਕਰ ਖੂਬ ਮਿਹਨਤ ਕਰਕੇ ਵੀ ਸਫਲਤਾ ਹਾਸਲ ਨਹੀਂ ਹੋ ਰਹੀ ਤਾਂ ਫਿਰ ਅਸੀਂ ਜੋ ਤੁਹਾਨੂੰ ਅਮਲ ਦੱਸਣ ਜਾ ਰਹੇ ਹਾਂ, ਤੁਸੀਂ ਇਹਨਾਂ ਵਿੱਚੋਂ ਕੋਈ ਵੀ ਅਮਲ ਕਰ ਸਕਦੇ ਹੋ। ਸੰਗਤ ਜੀ, ਸਭ ਤੋਂ ਪਹਿਲਾ ਅਮਲ, ਜੇ ਤੁਹਾਡੇ ਦੁਸ਼ਮਣ ਤੁਹਾਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ ਅਤੇ ਚਾਹੇ ਤੁਹਾਡੇ ਆਪਣੇ ਨੇ ਅਤੇ ਜੇਕਰ ਉਹ ਤੁਹਾਡੇ ਤੋਂ ਈਰਖਾ ਰੱਖਦੇ ਨੇ ਤਾਂ ਸੰਗਤ ਜੀ, ਤੁਸੀਂ ਕੀ ਕਰਨਾ ਹੈ ਕਿ ਇੱਕ ਮੁੱਠੀ, ਜਿੰਨੀਆਂ ਤੁਹਾਡੀ ਮੁੱਠੀ ਵਿੱਚ ਇੱਕ ਵਾਰ ਮਿਰਚਾਂ ਜਾਣ, ਤਾਂ ਫਿਰ ਤੁਸੀਂ ਉਨੀਆਂ ਮੁੱਠੀ ਵਿੱਚ ਲਾਲ ਮਿਰਚਾਂ ਲੈ ਲੈਣੀਆਂ ਨੇ। ਸੰਗਤ ਜੀ, ਤੁਸੀਂ ਸਾਬਤੀਆਂ ਮਿਰਚਾਂ ਲੈਣੀਆਂ ਨੇ, ਜੋ ਪੀਸੀਆਂ ਹੋਈਆਂ ਮਿਰਚਾਂ ਹੁੰਦੀਆਂ ਨੇ ਉਹ ਨਹੀਂ ਲੈਣੀਆਂ। ਅਤੇ ਸੰਗਤ ਜੀ, ਇਹਨਾਂ ਸਾਬਤੀਆਂ ਮਿਰਚਾਂ ਨੂੰ ਤੁਸੀਂ ਪੀਸ ਲੈਣਾ ਹੈ ਅਤੇ ਨਾਲ ਨਾਲ ਤੁਹਾਡੇ ਘਰ ਦੇ ਜਿੰਨੇ ਮੈਂਬਰ ਨੇ ਤੁਸੀਂ ਓਨੀਆਂ ਕਾਲੀਆਂ ਮਿਰਚਾਂ ਦੇ ਪੀਸ ਵੀ ਲੈ ਲੈਣੇ ਨੇ। ਅਤੇ ਸੰਗਤ ਜੀ, ਇਹ ਸਾਰੀ ਸਮੱਗਰੀ ਤੁਸੀਂ ਕਾਲੇ ਕੱਪੜੇ ਵਿੱਚ ਬੰਨ੍ਹ ਕੇ ਇੱਕ ਗਠੜੀ ਬਣਾ ਲੈਣੀ ਹੈ। ਸੰਗਤ ਜੀ, ਕਹਿਣ ਦਾ ਭਾਵ ਹੈ ਕਿ ਤੁਸੀਂ ਇੱਕ ਮੁੱਠੀ ਮਿਰਚਾਂ ਚੱਕਣੀਆਂ ਨੇ, ਜਿੰਨੀਆਂ ਤੁਹਾਡੀ ਮੁੱਠੀ ਵਿੱਚ ਮਿਰਚਾਂ ਆ ਜਾਂਦੀਆਂ ਨੇ ਉਨੀਆਂ ਠੀਕ ਨੇ ਅਤੇ ਜਿੰਨੇ ਤੁਹਾਡੇ ਘਰ ਦੇ ਮੈਂਬਰ ਨੇ ਉਨੀਆਂ ਹੀ ਤੁਸੀਂ ਕਾਲੀਆਂ ਮਿਰਚਾਂ ਲੈਣੀਆਂ ਨੇ। ਅਤੇ ਸੰਗਤ ਜੀ, ਇਹ ਸਾਰੀ ਸਮੱਗਰੀ ਇਕੱਠੀ ਕਰਕੇ, ਭਾਵ ਕਿ ਲਾਲ ਮਿਰਚਾਂ ਅਤੇ ਕਾਲੀਆਂ ਮਿਰਚਾਂ ਨੂੰ ਇਕੱਠਾ ਕਰਕੇ ਤੁਸੀਂ ਕਾਲੇ ਕੱਪੜੇ ਵਿੱਚ ਬੰਨ੍ਹ ਕੇ ਪੋਟਲੀ ਬਣਾ ਲੈਣੀ ਹੈ। ਅਤੇ ਸੰਗਤ ਜੀ, ਬੁੱਧਵਾਰ ਜਾਂ ਸ਼ਨੀਵਾਰ ਦੇ ਦਿਨ ਤਾਂ ਫਿਰ ਸੰਗਤ ਜੀ, ਇਹ ਲਾਲ ਮਿਰਚਾਂ ਤੁਸੀਂ ਆਪਣੇ ਪਰਿਵਾਰ ਉੱਪਰੋਂ ਵਾਰ ਕੇ ਕਿਸੇ ਵੀ ਵਗਦੇ ਪਾਣੀ ਵਿੱਚ ਰਾਤ ਵੇਲੇ ਵਹਾ ਦੇਣੀਆਂ ਨੇ। ਸੰਗਤ ਜੀ, ਜੋ ਜੋ ਵੀ ਤੁਹਾਡੇ ਦੁਸ਼ਮਣ ਨੇ, ਜੋ ਤੁਹਾਡੇ ਤੋਂ ਜਲਨ ਕਰਦੇ ਨੇ, ਤਾਂ ਫਿਰ ਉਹਨਾਂ ਦੀ ਸਾਰੀ ਬੁਰੀ ਨਜ਼ਰ ਉਹਨਾਂ ਕੋਲ ਹੀ ਵਾਪਸ ਚਲੀ ਜਾਵੇਗੀ। ਅਤੇ ਫਿਰ ਸੰਗਤ ਜੀ, ਚਾਹੇ ਕੋਈ ਕਿੰਨਾ ਵੀ ਤੁਹਾਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰੇ ਤਾਂ ਫਿਰ ਕੋਈ ਵੀ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਅਤੇ ਬਸ ਸੰਗਤ ਜੀ, ਇਹ ਉਪਾਅ ਤੁਸੀਂ ਸ਼ਨੀਵਾਰ ਜਾਂ ਬੁੱਧਵਾਰ ਦੇ ਦਿਨ ਕਰਨਾ ਹੈ। ਤਾਂ ਫਿਰ ਸੰਗਤ ਜੀ, ਇਹ ਸੀ ਪਹਿਲਾ ਅਮਲ। ਜੋ ਦੂਸਰਾ ਅਮਲ ਹੈ, ਭਾਵ ਕਿ ਸੰਗਤ ਜੀ, ਜੇਕਰ ਸਾਡੇ ਘਰ ਦਾ ਬੱਚਾ ਕਿਸੇ ਚੰਗੇ ਕੰਮ ਲਈ ਚੱਲਿਆ ਏ, ਉਹ ਆਪਣਾ ਕੋਈ ਇਮਤਿਹਾਨ ਦੇਣ ਚੱਲਿਆ ਏ ਜਾਂ ਨੌਕਰੀ ਲਈ ਚੱਲਿਆ ਏ, ਜਾਂ ਫਿਰ ਸਾਡੇ ਘਰ ਦਾ ਵਿਅਕਤੀ ਕਿਸੇ ਜ਼ਰੂਰੀ ਕੰਮ ਲਈ ਚੱਲਿਆ ਏ, ਕਿਸੇ ਵੀ ਕੰਮ ਦੇ ਸਾਧਨ ਲਈ ਚੱਲਿਆ ਏ, ਤਾਂ ਫਿਰ ਸੰਗਤ ਜੀ, ਤੁਸੀਂ ਘਰ ਦੇ ਮੁੱਖ ਦਰਵਾਜ਼ੇ ਦੀ ਦਹਿਲੀਜ਼ ਉੱਪਰ ਪੰਜ ਮਿਰਚਾਂ ਰੱਖ ਦੇਣੀਆਂ ਨੇ ਅਤੇ ਉਸ ਇਨਸਾਨ ਨੇ ਆਪਣੇ ਗੁਰੂ ਪੀਰ ਦਾ ਨਾਮ ਲੈ ਕੇ ਫਿਰ ਉਹਨਾਂ ਲਾਲ ਮਿਰਚਾਂ ਨੂੰ ਟੱਪ ਕੇ ਘਰੋਂ ਪੈਰ ਬਾਹਰ ਕੱਢਣਾ ਏ। ਸੰਗਤ ਜੀ, ਜਿਹੜੇ ਵੀ ਕੰਮ ਲਈ ਤੁਸੀਂ ਜਾਵੋਗੇ ਉਸ ਵਿੱਚ ਕੋਈ ਵੀ ਵਿਘਨ ਨਹੀਂ ਪਵੇਗਾ ਅਤੇ ਜਿਸ ਵੀ ਕੰਮ ਲਈ ਤੁਸੀਂ ਜਾਂਦੇ ਹੋ ਤਾਂ ਸੰਗਤ ਜੀ, ਉਹ ਕੰਮ ਹਰ ਹਾਲਤ ਵਿੱਚ ਫਿਰ ਨੇਪਰੇ ਚੜ੍ਹੇਗਾ। ਕੋਈ ਵੀ ਮਾੜੀ ਨਜ਼ਰ ਜਾਂ ਫਿਰ ਬੁਰੀ ਸ਼ਕਤੀ ਤੁਹਾਡਾ ਰਸਤੇ ਵਿੱਚ ਕੱਖ ਵੀ ਨਹੀਂ ਵਿਗਾੜ ਸਕਦੀ। ਬਾਕੀ ਸੰਗਤ ਜੀ, ਜਿਨ੍ਹਾਂ ਦੇ ਵੀ ਕੰਮ ਵਿੱਚ ਬਾਰ-ਬਾਰ ਵਿਘਨ ਪੈਂਦੇ ਨੇ, ਕੋਈ ਕੰਮ ਕਰਦੇ ਨੇ ਅਤੇ ਵਿਘਨ ਪੈਂਦੇ ਨੇ, ਤਾਂ ਫਿਰ ਸੰਗਤ ਜੀ, ਉਹ ਲੋਕ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਸਰਾਣੇ ਇੱਕ ਗਿਲਾਸ ਪਾਣੀ ਦਾ ਰੱਖਣ ਅਤੇ ਸੰਗਤ ਜੀ ਤੁਸੀਂ ਉਸ ਵਿੱਚ 21 ਬੀਜ ਲਾਲ ਮਿਰਚਾਂ ਦੇ ਪਾ ਦੇਣੇ ਨੇ ਅਤੇ ਸਵੇਰੇ ਉੱਠਦੇ ਸਾਰ ਤੁਸੀਂ ਆਪਣੇ ਸਿਰ ਤੋਂ ਖੱਬੇ ਹੱਥ ਨਾਲ ਉਹ ਪਾਣੀ ਵਾਰ ਕੇ ਘਰ ਦੇ ਬੂਹੇ ਤੋਂ ਬਾਹਰ ਸੁੱਟ ਦੇਣਾ ਏ। ਸੰਗਤ ਜੀ, ਇਸ ਨਾਲ ਤੁਹਾਡੇ ਉੱਪਰ ਮਾੜੀ ਤੋਂ ਮਾੜੀ ਸ਼ਕਤੀ ਦਾ, ਹਰ ਪ੍ਰਕਾਰ ਦੀ ਨੈਗੇਟਿਵ ਊਰਜਾ ਦਾ ਪ੍ਰਭਾਵ ਖਤਮ ਹੋ ਜਾਵੇਗਾ। ਅਤੇ ਜਿਹੜੇ ਲੋਕ ਹਰ ਵਕਤ ਹੀ ਚਿੰਤਾ ਵਿੱਚ ਰਹਿੰਦੇ ਨੇ ਜਾਂ ਫਿਰ ਕਹਿ ਲਓ ਜਿਨ੍ਹਾਂ ਦਾ ਦਿਲ ਹਰ ਵੇਲੇ ਘਬਰਾਉਂਦਾ ਰਹਿੰਦਾ ਏ, ਤਾਂ ਫਿਰ ਸੰਗਤ ਜੀ ਉਹਨਾਂ ਭਗਤਾਂ ਦਾ ਜੋ ਮਨ ਹੈ ਉਹ ਵੀ ਸ਼ਾਂਤ ਰਹਿਣ ਲੱਗ ਜਾਵੇਗਾ। ਅਤੇ ਇੱਕ ਅਮਲ ਹੋਰ ਸੰਗਤ ਜੀ, ਜੇਕਰ ਤੁਹਾਡੇ ਘਰ ਵਿੱਚ ਧਨ ਨਹੀਂ ਟਿਕਦਾ, ਪੈਸਾ ਨਹੀਂ ਟਿਕਦਾ, ਤੁਸੀਂ ਥੋੜਾ ਬਹੁਤ ਜੋ ਵੀ ਕਮਾਉਂਦੇ ਹੋ ਉਹ ਵੀ ਤੁਹਾਡੇ ਹੱਥ ਵਿੱਚ ਨਹੀਂ ਟਿਕਦਾ, ਤਾਂ ਫਿਰ ਸੰਗਤ ਜੀ ਤੁਸੀਂ 7 ਲਾਲ ਮਿਰਚਾਂ ਦਾ ਇਹ ਅਮਲ ਕਰ ਸਕਦੇ ਹੋ। ਸੰਗਤ ਜੀ, ਤੁਸੀਂ ਕਰਨਾ ਕੀ ਹੈ ਕਿ 7 ਲਾਲ ਮਿਰਚਾਂ ਨੂੰ ਤੁਸੀਂ ਕੱਪੜੇ ਵਿੱਚ ਬੰਨ੍ਹ ਲਓ ਅਤੇ ਉਸ ਗਠੜੀ ਨੂੰ ਤੁਸੀਂ ਆਪਣੇ ਘਰ ਦੀ ਤਿਜੋਰੀ ਵਿੱਚ ਰੱਖ ਦੇਣਾ ਹੈ ਜਾਂ ਫਿਰ ਜਿੱਥੇ ਵੀ ਤੁਹਾਡਾ ਪੈਸਾ ਰੱਖਿਆ ਹੁੰਦਾ ਹੈ ਸੰਗਤ ਜੀ ਉੱਥੇ ਰੱਖ ਦੇਣਾ ਹੈ। ਅਤੇ ਸੰਗਤ ਜੀ ਹਫ਼ਤੇ ਬਾਅਦ ਤੁਸੀਂ ਇਹ ਲਾਲ ਮਿਰਚਾਂ ਮਚਾ ਦੇਣੀਆਂ ਨੇ ਅਤੇ ਉਸ ਦੀ ਜਗ੍ਹਾ ਨਵੀਆਂ 7 ਮਿਰਚਾਂ ਤੁਸੀਂ ਉਸ ਪੋਟਲੀ ਵਿੱਚ ਰੱਖ ਦੇਣੀਆਂ ਨੇ। ਸੰਗਤ ਜੀ, ਇਹ ਅਮਲ ਘਰ ਵਿੱਚ ਪੈਸੇ ਨੂੰ ਖਿੱਚਣ ਦਾ ਕੰਮ ਕਰਦਾ ਏ। ਘਰ ਵਿੱਚ ਪੈਸੇ ਦੇ ਨਵੇਂ-ਨਵੇਂ ਸਾਧਨ ਬਣਦੇ ਨੇ। ਸੰਗਤ ਜੀ, ਕਹਿਣ ਦਾ ਭਾਵ ਹੈ ਕਿ ਘਰ ਵਿੱਚ ਪੈਸਾ ਆਉਣ ਦੇ ਨਵੇਂ-ਨਵੇਂ ਰਸਤੇ ਖੁੱਲਦੇ ਨੇ। ਅਤੇ ਸੰਗਤ ਜੀ, ਜੇਕਰ ਘਰ ਵਿੱਚ ਕੁਝ ਕੀਤਾ ਕਰਾਇਆ ਏ, ਤੁਹਾਨੂੰ ਸ਼ੱਕ ਪੈਂਦਾ ਏ ਕਿ ਸਾਡੇ ਘਰ ਵਿੱਚ ਕਿਸੇ ਮਾੜੀ ਸ਼ਕਤੀ ਦਾ ਪਹਿਰਾ ਹੈ ਜਾਂ ਫਿਰ ਸਾਡੇ ਘਰ ਵਿੱਚ ਕੋਈ ਅਜਿਹੀ ਚੀਜ਼ ਹੈ ਜੋ ਸਾਡੇ ਕੰਮਾਂ ਵਿੱਚ ਵਿਘਨ ਪਾ ਰਹੀ ਹੈ, ਤਾਂ ਫਿਰ ਸੰਗਤ ਜੀ ਤੁਸੀਂ ਕੀ ਕਰਨਾ ਹੈ ਕਿ ਸ਼ਨੀਵਾਰ ਦੇ ਦਿਨ ਤੁਸੀਂ ਕੀ ਕਰਨਾ ਹੈ ਕਿ 7 ਲਾਲ ਮਿਰਚਾਂ ਲੈ ਲੈਣੀਆਂ ਨੇ ਅਤੇ ਨਾਲ ਕੁਝ ਕੁ ਦਾਣੇ ਤੁਸੀਂ ਪੀਲੀ ਸਰੋਂ ਦੇ ਲੈ ਲੈਣੇ ਨੇ ਅਤੇ ਸੰਗਤ ਜੀ 2 ਟੁਕੜੇ ਤੁਸੀਂ ਕਪੂਰ ਦੇ ਲੈਣੇ ਨੇ। ਸੰਗਤ ਜੀ, ਜਿਸ ਤੇ ਵੀ ਤੁਹਾਨੂੰ ਸ਼ੱਕ ਪੈਂਦਾ ਏ, ਜਿਸ ਵਿਅਕਤੀ ਤੇ ਤੁਹਾਨੂੰ ਸ਼ੱਕ ਪੈਂਦਾ ਏ ਕਿ ਇਹ ਇਨਸਾਨ ਸਾਡੇ ਘਰ ਤੇ ਮਾੜੀ ਨਜ਼ਰ ਰੱਖਦਾ ਏ, ਤਾਂ ਫਿਰ ਸੰਗਤ ਜੀ ਤੁਸੀਂ ਉਸ ਵਿਅਕਤੀ ਦਾ ਨਾਮ ਲੈ ਕੇ ਆਪਣੇ ਘਰ ਦੇ ਵਿਹੜੇ ਵਿੱਚ ਇੱਕ ਪਾਥੀ ਜਲਾਉਣੀ ਹੈ ਅਤੇ ਉਸ ਉੱਪਰ ਤੁਸੀਂ ਇਹ ਸਾਰੀ ਸਮੱਗਰੀ ਮਚਾ ਦੇਣੀ ਹੈ। ਸੰਗਤ ਜੀ, ਹਰ ਪ੍ਰਕਾਰ ਦੇ ਕੀਤੇ ਕਰਾਏ ਦਾ ਸਾਰਾ ਅਸਰ ਹੀ ਖਤਮ ਹੋ ਜਾਵੇਗਾ ਅਤੇ ਜਿੰਨੇ ਵੀ ਘਰ ਵਿੱਚ ਨੈਗੇਟਿਵ ਐਨਰਜੀ ਸੀ ਉਹ ਵੀ ਖਤਮ ਹੋ ਜਾਵੇਗੀ। ਸੰਗਤ ਜੀ, ਇਹ ਅਮਲ ਜਿੰਨੇ ਵੀ ਅਸੀਂ ਤੁਹਾਨੂੰ ਦੱਸੇ ਨੇ ਇਹ ਸਾਰੇ ਇੰਨੇ ਪਾਵਰਫੁੱਲ ਨੇ, ਜੇਕਰ ਤੁਸੀਂ ਸਹੀ ਵਿਧੀ ਨਾਲ ਇਹ ਪ੍ਰਯੋਗ ਆਪਣੇ ਘਰ ਵਿੱਚ ਕਰਦੇ ਹੋ ਤਾਂ ਫਿਰ ਪੂਰਨ ਤੌਰ ਤੇ ਤੁਹਾਡੇ ਘਰ ਦੀ ਸ਼ੁੱਧੀ ਹੋ ਜਾਵੇਗੀ। ਤੁਹਾਡੇ ਘਰ ਵਿੱਚ ਕਿਸੇ ਵੀ ਮਾੜੀ ਸ਼ਕਤੀ ਦਾ ਪਹਿਰਾ ਨਹੀਂ ਰਹਿਣਾ। ਅਤੇ ਸੰਗਤ ਜੀ, ਜਦੋਂ ਸਾਡਾ ਘਰ ਪੂਰਨ ਤੌਰ ਤੇ ਸ਼ੁੱਧ ਹੋ ਜਾਵੇਗਾ ਫੇਰ ਹੀ ਸਾਡੇ ਪੀਰ ਸਾਡੇ ਘਰ ਫੇਰਾ ਪਾਉਣਗੇ। ਤਾਂ ਫਿਰ ਸੰਗਤ ਜੀ, ਇਹ ਸੀ ਅੱਜ ਦਾ ਪੈਗਾਮ। ਜੇਕਰ ਤੁਹਾਡਾ ਕੋਈ ਵੀ ਸਵਾਲ ਜਾਂ ਪ੍ਰਸ਼ਨ ਹੈ ਜੋ ਤੁਸੀਂ ਸਾਡੇ ਤੋਂ ਪੁੱਛਣਾ ਚਾਹੁੰਦੇ ਹੋ ਜਾਂ ਤੁਹਾਡੇ ਦਿਲ ਵਿੱਚ ਕੋਈ ਗੱਲ ਚੱਲ ਰਹੀ ਹੈ, ਤਾਂ ਫਿਰ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਅਸੀਂ ਪੂਰਨ ਕੋਸ਼ਿਸ਼ ਕਰਾਂਗੇ ਕਿ ਉਸ ਸਵਾਲ ਦਾ ਤੁਹਾਨੂੰ ਜਵਾਬ ਜ਼ਰੂਰ ਦਿੱਤਾ ਜਾਵੇ। ਸੰਗਤ ਜੀ, ਆਪ ਸਭਨਾਂ ਸੰਗਤਾਂ ਨੂੰ ਜੈ ਪੀਰਾਂ ਦੀ। ਪੀਰ ਤੁਹਾਡੇ ਸਿਰ ਤੇ ਸਦਾ ਮਿਹਰ ਭਰਿਆ ਹੱਥ ਰੱਖਣ।